55 ਸਾਲ ਦੀ ਉਮਰ 'ਚ ਵੀ ਗੁਰਸਿੱਖ ਅਮ੍ਰਿਤਾਰੀ ਗੁਰਿੰਦਰ ਸਿੰਘ ਦਾਲ ਰੋਟੀ ਦਾ ਸਟਾਲ ਲਗਾ ਕੇ ਸਿਰਫ 20 ਰੁਪਏ ਪੇਟ ਭਰ ਖਾਣਾ ਪਰੋਸ ਰਿਹਾ ਹੈ ਗੁਰਸਿੱਖ ਭਾਈ ਗੁਰਿੰਦਰ ਸਿੰਘ ਦਾ ਕਹਿਣਾ ਹੈ ਕਿ ਹੱਥੀ ਕਿਰਤ ਕਮਾਈ ਦਾ ਸਵਾਦ ਹੀ ਵੱਖਰਾ ਹੈ ਅਤੇ ਇਸ ਸਟਾਲ ਨਾਲ ਉਸ ਨੂੰ ਕਿਰਤ ਦੇ ਨਾਲ-ਨਾਲ ਸੇਵਾ ਦਾ ਵੀ ਮਜ਼ਾ ਆ ਰਿਹਾ ਹੈ ਪਹਿਲਾਂ ਭਾਈ ਗੁਰਿੰਦਰ ਸਿੰਘ ਗੁਰਦੁਆਰਾ ਸਾਹਿਬ ਚਲਾੰਗਰੀ ਦੀ ਸੇਵਾ ਨਿਭਾਉਂਦਾ ਸੀ ਗੁਰਿੰਦਰ ਸਿੰਘ ਜੀ ਵੈਸੇ ਤਾਂ ਪਹਿਲਾਂ ਪਹਿਲਾਂ ਤੇ ਅਸੀਂ ਖਰੀਏ ਦਾ ਕੰਮ ਕਰਦੇ ਸੀ ਜਾਲ ਬਣਾਉਂਦਾ ਤੇ ਉਹ ਕੰਮ ਫਿਰ ਅਸੀਂ ਛੱਡ ਦਿੱਤਾ ਜਿਸ ਤਰ੍ਹਾਂ ਕਿ ਲੇਬਰ ਵੀ ਨਹੀਂ ਮਿਲਦੀ ਉਹ ਜੀ ਤੇ ਆਪਣਾੰ શરીર ਉਸ ਤਰ੍ਹਾਂ ਦਾ ਹੋ ਗਿਆ ਸੀ ਭਾਰਾ ਕੰਮ ਹੋਣ ਕਰਕੇ ਉਹ ਛੱਡਤਾ ਤੇ ਫਿਰ ਅਸੀਂ ਇਹ ਕੰਮ ਕਰਨਾ ਸ਼ੁਰੂ ਕਰਤਾ ਇਹ ਦੇਖੋ ਜੀ ਇਹ ਸਾਡਾ ਬ੍ਰਦਰ ਕੰਮ ਕਰਦਾ ਸੀ ਹਲਵਾਈ ਦਾ ਕੰਮ ਕਰਦਾ ਸੀ ਉਹਦੇ ਨਾਲ ਵੀ ਜਾਇਦਾ ਸੀ ਤੇ ਅਸੀਂ ਗੁਰਦੁਆਰਿਆਂ 'ਚ ਵੀ ਡਿਊਟੀਆਂ ਕੀਤੀਆਂ ਜਿਸ ਤਰ੍ਹਾਂ ਲੰਗਰੀ ਦੇ ਕੰਮ ਦੀ ਸਬਜ਼ੀਆਂ ਬਣਾਉਣੀਆਂ ਚੌਲ ਬਣਾਉਣੇ ਇਹ ਦਰਵਾਰਾਂ ਦੇ ਕਰਦੇ ਹਾਂ ਤੇ ਫਿਰ ਅਸੀਂ ਇਹ ਇੱਧਰ ਮੰਨੇ ਆ ਗਏ ਤੇ ਉਹ ਕੰਮ ਤੇ ਹੋ ਨਹੀਂ ਸਕਦਾ ਚੱਲ ਜਿਹੜਾ ਹੋ ਸਕਦਾ ਉਹ ਹੀ ਕਰੀਏ ਗੁਰਦਾਰਾ ਸਾਹਿਬ ਜੀ ਅਸੀਂ ਰਵਾਲਸਰ ਗੁਰਦਾਰਾ ਕੀਤਾ ਮੰਨੀ ਕਰਨ ਦੇ ਰਾਹ ਦੇ ਵਿੱਚ ਆਉਂਦਾ ਜਿਹੜਾ ਤੇ ਇੱਕ ਅਸੀਂ ਲੁਧਿਆਣੇ ਦੁਖਨਵਾਰ ਨੂੰ ਗੁਰਦਾਰੇ ਸਾਹਿਬ ਪਹੁੰਚਾਈ ਉੱਥੇ ਪਰਿਵਾਰ ਤੋਂ ਵੱਖਰੇ ਰਹਿਣਾ ਪੈਂਦਾ ਸੀ ਇੱਥੇ ਪਰਿਵਾਰ ਦੇ ਵਿੱਚ ਰਹਿਦਾ ਆਪਣਾ ਕੰਮ ਕਰੀਦਾ ਰਾਤ ਨੂੰ ਘਰ ਰਹਿਦਾ ਆ ਕੋਈ ਪ੍ਰੋਬਲਮ ਨਹੀਂ ਆ ਇਹ ਅਸੀਂ ਆਪਣੇ ਚੌਲ ਸਬਜ਼ੀ ਜਿਹੜੀ ਪਾ ਕੇ ਅਸੀਂ 20 ਰੁਪਏ ਦੀ ਪਲੇਟ ਦਿੰਨੇ ਆ ਜੀ ਤੇ ਫੁਲਕੇ ਜਿਹੜੇ ਆ ਪ੍ਰਸ਼ਾਦੇ ਇਹ ਅਸੀਂ ਦਿੰਦੇ ਆ ਜੀ ਚਾਰ ਤੀਆਂ ਤੀਆਂ ਦੇ ਚਾਰ ਤੇ ਨਾਲ ਸਬਜ਼ੀ ਦੇ ਦਈਏ ਉਹ ਦੇਖੋ ਜੀ 20 ਰੁਪਏ ਤਾਂ ਰੱਟਿਆ ਕਿ ਕੋਈ ਗਰੀਬ ਵੀ ਹੋਏ ਤੇ ਉਹਦਾ ਵੀ ਪੇਟ ਭਰਦੇ ਉਹ ਵੀ ਰੱਜ ਕੇ ਰੋਟੀ ਖਾ ਸਕਦੇ ਹਾਂ ਜੀ ਕੋਈ ਜਰੀਆ ਚਾਹਣਾ ਹਾਂ ਜੀ ਕਈ ਆ ਵੀ ਜਾਂਦੇ ਆ ਕਿਸਿਆਂ ਨੂੰ ਖਵਾ ਦੇਈਦੇ ਵੀ ਪੈਸੇ ਦੇ ਲਈ ਤੇ ਕਹਿੰਦੇ ਯਾਰ ਪੈਸਾ ਨਹੀਂ ਕੋਈ ਉਹਨਾਂ ਅੱਗੇ ਤਾਂ ਕੋਈ ਸ਼ਕਲੋ ਕੋਈ ਗੱਲ ਨਹੀਂ ਇਹ ਖਵਾ ਦੇਈਦੇ ਆਪਣੇ ਪੈਸੇ ਤੋਂ ਫੇਰ ਉਹ ਉਹ ਹੀ ਬਦਲਦਾ ਕਿ ਨੇ ਰੋਜ਼ ਰੋਜ਼ ਬਦਲੀਦਾ ਜੀ ਸਬਜ਼ੀ ਪੇਤਰਾਂ ਸੋਮਵਾਰ ਅਸੀਂ ਆਪਣੇ ਰਾਜਮਾ ਟਰੋਲ ਬਣਾਏ ਅਸੀਂ ਤੇ ਮੰਗਲਵਾਰ ਅਸੀਂ ਮਤਲਬ ਕਿ ਹੋਰ ਕੁਝ ਬਣਾ ਦੇਈਦਾ ਕਾਲੇ ਛਣੇ ਮੰਨ ਲਓ ਬਣਾ ਲੀਦੇ ਆ ਤੇ ਬੁੱਧਵਾਰ ਅਸੀਂ ਆਲੂ ਟਰੀ ਵੀ ਬਣਾ ਦੇਈ ਆ ਤੇ ਵੀਰਵਾਰ ਅਸੀਂ ਕੜੀ ਟਰੋਲ ਬਣਾ ਲੀਦੇ ਆ ਕੜੀ ਪੋਟਾ ਕੋੜੇ ਪਾ ਕੇ ਕਰਨ ਵਾਲਾ ਬੰਦਾ ਇਹਨਾਂ ਜੇ ਕੰਮ ਕਰਨ ਦੀ ਨੀਤ ਹੋਵੇ ਤੇ ਫਿਰ ਕੋਈ ਕੰਮ ਨਹੀਂ ਆਉਂਦਾ ਬੰਦੇ ਆਥੇ ਤੇ ਕੁਝ ਵੀ ਨਹੀਂ ਆਉਂਦਾ ਵੱਡੇ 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 ਜਾਨਵਰ ਵਸ ਕਰ ਛੜੇ ਆ ਤੇ ਫਿਰ ਕੰਮ ਦੀ ਕੋਈ ਚੀਜ਼ ਹੀ ਨਹੀਂ ਆ ਪਰਿਵਾਰ ਉਹ ਬਹੁਤ ਵਧੀਆ ਪਰਿਵਾਰ ਆ ਸੁਖੀ ਪਰਿਵਾਰ ਆ ਤੇ ਦੋ ਸਾਡੇ ਬਿਟੇ ਆ ਬਾਹਰ ਆ ਇੱਕ ਸਾਡੀ ਗੁੜੀਆ ਆ ਤੇ ਬਾਕੀ ਘਰ ਦੇ ਆ ਅਸੀਂ ਪੰਜ ਜੀ ਸਾਰੇ ਪਰਿਵਾਰ ਦੇ ਸਾਢੇ 4 ਵਜੇ ਉੱਠ ਕੇ ਤੇ 5 ਵਜੇ ਪੱਠੀ ਲਾ ਕੇ ਸ਼ੁਰੂ ਕਰ ਲਈਦਾ ਕੰਮ ਤੇ 7:15 ਪੌਣੇ 8 ਵਜੇ ਦਾ ਅਸੀਂ ਸਾਧ ਲੈਨੇ ਆ ਔਟੋ ਵਾਲੇ ਨੂੰ ਸਮਾਨ ਲੱਡ ਕੇ ਲੈ ਆਈਦਾ ਕਿਹਦੇ ਲਈ ਜਾਵੀਂ ਨਾ ਕੋਈ ਜਾਣ ਕੇ ਕਹਿਣ ਤਾਂ ਬਾਬੂ ਵੀ ਤਾਂ ਲਾ ਬਣਾ ਦਿੰਦੇ। ਕਈ ਵਾਰੀ ਕੋਈ ਕਹਿ ਦਿੰਦੇ ਜੇ 2-4 ਗਾਹ ਇਕੱਠੇ ਕਰਨ ਵੀ ਜੇ ਤਰਾ ਪਿੱਛੇ ਜੇ ਸਾਨੂੰ ਕਹੇ ਚਿੱਟੇ ਢਣੇ ਬਣਾਉਣੇ ਆ ਸਾਨੂੰ ਕਹਿਣ ਲੱਗੇ ਤੇ ਉਹ ਤੇ ਨਗਾ ਕਣਿਆ ਕਹੇ ਚਿੱਟੇ ਢਣੇ ਨਾ ਬਣਾ ਕਰੋ ਕਾਲੇ ਢਣੇ ਬਣਾਇਆ ਕਰੋ ਤੇ ਅਸੀਂ ਕਾਲੇ ਢਣੇ ਬਣਾਉਣੇ ਸ਼ੁਰੂ ਕਰ ਦਿੱਤੇ। ਜੇ ਕੋਈ ਡਿਮਾਂਡ ਕਰੇਗਾ ਤੇ ਹੋਰ ਵੀ ਕਰਦੇ ਦੀ ਬਦਲ ਤੇ 20-30 ਦੀ ਜ਼ਿਆਦਾ ਤੇ ਗੁਜ਼ਾਰਾ ਦੇਖੋ ਜੀ ਗੁਜ਼ਾਰੇ ਦੀ ਵਾਲੇ ਬੰਨੇ ਤਾਂ ਤੁਸੀਂ ਨਾ ਜਾਓ ਗੁਜ਼ਾਰਾ ਤੇ 50-60ਾਂ 'ਚ ਵੀ ਨਹੀਂ ਹੁੰਦਾ ਜੇ ਪਲੇਟੇ ਵਾਲੇ ਵੇਖੀਏ ਤੇ ਜੇ ਅਸੀਂ ਵੀ ਆਪਣਾ ਟਾਈਮ ਪਾਸ ਵੀ ਕਰਨਾ ਗਰੀਬੀ ਦਾ ਵੇਲਾ ਤੇ ਹੋ ਵੀ ਜਾਂਦਾ ਆ ਹਾਂਜੀ ਹਾਂਜੀ ਇਹ ਤਾਂ ਗੱਲ ਹੁੰਦੀ ਹੈ ਤਈਆਂ ਤੇ ਰੱਖਿਆ ਵੀ 20 ਰੁਪਏ ਕੋਈ ਬਈ ਮਾੜਾ ਬੰਦਾ ਵੀ ਆਵੇ ਤੇ ਉਹ ਵੀ ਕਰ ਸਕਦੇ ਜੇ ਬਰਸਾਤ ਹੁੰਦੀ ਹੈ ਇੱਥੇ ਮਤਲਬ ਕੋਈ ਸਾਥ ਨਹੀਂ ਆ ਤੋਰੋ ਕੀ ਕਰਦੇ ਉਦੋਂ ਤਰਪਾਲ ਰੱਖੀਆ ਤਰਪਾਲ ਪਾਪੂ ਤੇਈ ਦੀ ਆ ਤੇ ਆਪਣੇ ਬੜੇ ਔਖੇ ਟਾਈਮ ਕੱਢਿਆ ਕੱਲ ਵੀ ਇੱਥੇ ਹੀ ਹਾਂ ਤੇ ਵੈਸੇ ਛੁੱਟੀ ਐਤਵਾਰ ਤੋਂ ਬਣਾਣੀ ਕਰਨੀ ਚਾਹੀਦੀ ਜੀ ਏ ਕੋਈ ਅਮਰਜੈਂਸੀ ਪੈ ਜਾਏ ਤਾਂ ਗੱਲ ਵੱਖਰੀ ਆ ਉਹ ਨਾ ਇਹ ਸਾਡਾ ਤੇ ਇਹੀ ਸੰਦੇਸ਼ ਆ ਜੀ ਜਿੰਨਾ ਵੱਤ ਵੱਤ ਕੰਮ ਹੋ ਸਕਦਾ ਜਿੱਤੇ ਰ ਮੇ ਭਾਵਾਂ ਦੀ ਉਮਰ ਜਿੰਨੀ ਵੱਧ ਵੀ ਹੋ ਗਈ ਤੇ ਤਾਂ ਵੀ ਜ ਆਪਣੇ ਕੰਮ ਦੇ ਹਿਸਾਬ ਨਾਲ ਆਪਣੇ ਉਮਰ ਦੇ ਹਿਸਾਬ ਨਾਲ ਕੰਮ ਜਿਹੜਾ ਕੋਈ ਨੂੰ ਵੀ ਕਰਨਾ ਚਾਹੀਦਾ ਆ ਸਰੀਰ ਜਿਹੜਾ ਚੱਲਦਾ ਫਿਰਦਾ ਰਹੇ ਤੇ ਵਧੀਆ ਆ ਹਾਂਜੀ